ਤੇਰਾ ਤੇ ਜਨਮ ਦਿਨ ਕੱਲ੍ਹ ਹੀ ਲੰਘ ਗਿਆ, ਤੈਨੂੰ ਕਿਦੋਂ ਸਾਈਕਲ ਮਿਲਣਾ ਵਾ? ਤੂੰ ਤੇ ਕਹਿੰਦਾ ਮੈਨੂੰ ਸਾਈਕਲ ਮਿਲਣਾ ਵਾ, ਮੈਂ ਤੇ ਲੈ ਵੀ ਆਇਆ ਤੇ ਤੂੰ ਵੀ ਲੈ ਕੇ ਆ ਹੁਣ।
ਕੋਈ ਨੀ, ਮੈਨੂੰ ਮਿਲ ਜਾਣਾ।
ਚੱਲ ਉੱਤਰ ਮੇਰੇ ਸਾਈਕਲ ਤੋਂ, ਆ ਵੀ ਤੋੜਨਾ
ਨਹੀਂ ਆ ਨਾ ਬੋਲਣ ਤੇ ਜੇ ਉਹਨੇ ਸੁਣ ਲਿਆ ਨਾ ਤੇ ਕਪੱਤ ਫੇਰ ਖੜਾ ਹੋ ਜਾਣਾ ਈ ਓ।
ਜੋ ਕਰਦੀ ਕਰ ਲੈ, ਮੈਨੂੰ ਡਰ ਨਹੀਂ ਪਿਆ ਦਾ ਉਹਦੇ ਕਪੱਤ ਤੋਂ ਮੈਂ ਡਰਦੀ ਫਿਰਾਂ।
ਤੇ ਉਹ ਸਾਡਾ ਪੋਤਾ ਜੀ ਸਾਈਕਲ ਅਸੀਂ ਲਿਆਤਾ ਤੇ ਆਖਰ ਆ ਗਈ ਆ।
ਤੇ ਫਿਰ ਪੇਕਿਆਂ ਦਾ ਨਾਂ ਕਿਉਂ ਕਰਨਾ ਜੇ ਲਿਆਉਣਾ ਹੀ ਤੇ?
ਉਹ ਪੈਸੇ ਦੇ ਦਿੰਦੀ ਆ।
ਮੇਰੇ ਵਾਸਤੇ ਤੈਨੂੰ ਪਤਾ ਨਹੀਂ ਰੋਟੀ ਖਾਣ ਖਾਣੀ ਆ ਜੀ, ਰੋਟੀ ਫੜੀ ਆਉਂਦੀ ਮੇਰੇ ਜੋਗੀ।
ਮੰਮੀ, ਰੋਟੀਆਂ ਹੁਣੇ ਲਾ ਕੇ ਨਾ ਤੇ ਦੁੱਧ ਦੱਧ ਗਰਮ ਕਰਕੇ ਰੱਖ ਕੇ ਤੇ ਉਧਰੋਂ ਫੋਨ
ਕਦੋਂ ਦੀਆਂ ਪੱਕੀਆਂ ਵਾ? ਮੈਨੂੰ ਮੈਨੂੰ ਕਿਹੜੀਆਂ ਦੇਖਦੀਆਂ ਨੀ ਗਾ ਵੀ ਪੱਕੀਆਂ ਨਹੀਂ ਆ, ਕਦੋਂ ਦੀਆਂ ਪਕਾ ਕੇ ਰੱਖੀਆਂ ਵਾ ਰੋਟੀਆਂ।
ਮੁੜ ਕੇ ਆ ਗਿਆ ਭਾਬੀ ਦਾ ਫੋਨ ਤੇ ਉਹਨਾਂ ਨਾਲ ਆਪੀ ਗੱਲ ਕਰਨ।
ਹੂੰ।
ਉਹ ਮੈਨੂੰ ਕਹਿੰਦੀ ਸੀ ਕਿ ਮੰਮੀ ਨੀ ਗੀ ਠੀਕ ਹੈਗੀ। ਮੰਮੀ, ਕੀ ਗੱਲ ਹੋ ਗਈ? ਸਿਹਤ ਜ਼ਿਆਦਾ ਡਾਊਨ ਹੋ ਗਈ ਆ?
ਏਦਾਂ ਹੀ ਆ ਪੁੱਤ, ਤੈਨੂੰ ਕੀ ਲੱਗੇ ਮੰਮੀ ਨਾਲ? ਤੂੰ ਕਿਹੜਾ ਫੋਨ ਫਾਨ ਕਰਕੇ ਪੁੱਛਣਾ ਹੁੰਦਾ ਵਾ? ਚਾਹੇ ਕਿਸੇ ਦੀ ਰਾਜੀ ਬਾਜੀ ਪੁੱਛ ਲਾਂ, ਚਾਹੇ ਕਰ ਲਾਂ, ਚਾਹੇ ਆਣ ਕੇ ਹੀ ਮਿਲ ਜਾ।
ਉਹ ਮੰਮੀ, ਇਦਾਂ ਹੀ ਬਸ ਟਾਈਮ ਜਿਹਾ ਹੀ ਨਹੀਂ ਲੱਗਾ ਥੋੜਾ ਜਿਹਾ ਆਉਂਦਾ। ਮੈਂ ਤਾਂ ਸੋ ਭਾਬੀ ਨੂੰ ਫੋਨ ਕਰਕੇ ਪੁੱਛਦੀ ਰਹਿੰਦੀ ਸੀ।